ਸਾਰੇ ਹੀ ਮੇਰੇ ਮੋਗਾ ਵਾਸੀਆਂ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਪੰਜਾਬੀ ਭਰਾਵਾਂ ਨੂੰ, ਹਿੰਦੁਸਤਾਨ ਦੇ ਜਿੰਨੇ ਵੀ ਵਾਸੀ, ਉਹਨਾਂ ਨੂੰ ਜੈ ਸ਼੍ਰੀ ਰਾਮ। ਅੱਜ ਦੁਸ਼ਹਿਰੇ ਦੇ ਇਸ ਪਰਵ ਤੇ ਅਸੀਂ ਵਿਸ਼ਨੂੰ ਡਰਾਮੈਟਿਕ ਕਲੱਬ ਦੇ ਜੋ ਇੱਥੇ ਦੁਸ਼ਹਿਰਾ ਮਨਾਇਆ ਜਾ ਰਿਹਾ, ਅਸੀਂ ਇੱਥੇ ਪਹੁੰਚੇ ਹਾਂ ਤੇ ਮੈਂ ਸਾਰੇ ਹੀ ਕਲੱਬ ਦੇ ਮੈਂਬਰਾਂ ਦਾ, ਪ੍ਰਧਾਨ ਦਾ, ਅਮਿਤਪੁਰੀ ਦਾ, ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਜਨਤਾ ਦੇ ਰੂਬਰੂ ਹੋਣ ਦਾ ਸਮਾਂ ਦਿੱਤਾ। ਜਿਹੜਾ ਦੁਸ਼ਹਿਰਾ ਪਰਵ ਹੈ, ਇੱਕ ਬਹੁਤ ਹੀ ਸਮਝ ਲਓ ਅ, ਨੇਕੀ ਦੀ ਬਦੀ ਤੇ ਜਿੱਤ ਹੈ। ਜਿੰਨਾ ਵੀ ਅੱਜ ਤੱਕ ਲੋਕ ਇੱਥੋਂ ਸਿੱਖਦੇ ਆ ਵੀ ਕਿਵੇਂ ਭਗਵਾਨ ਰਾਮ ਨੇ ਅ, ਬੁਰਾਈ ਦਾ ਅੰਤ ਕੀਤਾ, ਜੋ ਰਾਵਣ ਨੇ ਆਪਣੇ ਕੁਕਰਮ ਕੀਤੇ, ਜੋ ਉਹਨੇ ਵਿਵਹਾਰ ਬਣਾ ਕੇ ਲੋਕਾਂ ਨਾਲ ਧੱਕਾ ਕੀਤਾ, ਰਾਖਸ਼ਾਂ ਦੇ ਨਾਲ ਜੋ ਵੀ ਉੱਥੇ ਬੁਰਾ ਚੰਗਾ ਕੀਤਾ, ਉਹਨਾਂ ਨੂੰ ਅ, ਸੀਤਾ ਮਈਆ ਨੂੰ ਉੱਥੋਂ ਅਪਹਰਨ ਕਰਕੇ ਜੋ ਉਹਨਾਂ ਨੇ ਦਿਖਾਇਆ ਆਪਣਾ ਆਚਰਣ, ਭਗਵਾਨ ਰਾਮ ਜੀ ਨੇ ਉਹਨੂੰ ਦੰਡਿਤ ਕਰਕੇ ਅੱਜ ਦਾ ਦਿਨ ਵਿਜੇ ਪ੍ਰਾਪਤ ਕੀਤੀ। ਤੇ ਮੈਂ ਸਾਰੇ ਆਪਦੇ ਸਰੋਤਾਵਾਂ ਨੂੰ, ਜਿੰਨੇ ਮੇਰੇ ਸਾਥੀ ਹੈ, ਮੈਂ ਉਹਨਾਂ ਨੂੰ ਆਉਣ ਵਾਲੀ ਦੀਵਾਲੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਕਿ ਭਗਵਾਨ ਰਾਮ ਤੁਹਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਦਾ ਸੰਚਾਰ ਕਰਨ ਤੇ ਸਾਰੇ ਹੀ ਖੁਸ਼ੀ-ਖੁਸ਼ੀ ਵਸਦੇ ਰਹਿਣ। ਜੈ ਸ਼੍ਰੀ ਰਾਮ।